ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਰੇਸ਼ਮ ਜਗਾੜੀ ਤੇ ਅੱਜ ਮੇਰੇ ਕੋਲ ਉਚੇਚੇ ਤੌਰ ਤੇ ਇੱਥੇ ਆਏ ਆ ਆਪਣੇ ਸੱਜਣ ਮਿੱਤਰ ਕੁਲਦੀਪ ਕੰਠ ਜੀ। ਇਹ ਹਰਿਆਣੇ ਸਾਈਡ ਰਾਜਸਥਾਨ ਦੇ ਸੁਪਰਸਟਾਰ ਹੈ ਤੇ ਹੁਣ ਇਹਨਾਂ ਨੇ ਸੁਦੇਸ਼ ਜੀ ਹੋਰਾਂ ਨਾਲ ਇੱਕ ਗੀਤ ਕੀਤਾ ਅੱਜ। ਗੀਤ ਬਹੁਤ ਹੀ ਖੂਬਸੂਰਤ ਹੈ ਤੇ ਗੁਰਚਰਨ ਲਸਾੜਾ ਜੀ ਦਾ ਲਿਖਿਆ ਹੈ। ਤੇ ਹੁਣ ਆਪਾਂ ਤੁਹਾਡੇ ਰੂਬਰੂ ਕਰਾਉਣੇ ਆ ਕੁਲਦੀਪ ਕੰਠ ਜੀ ਨੂੰ। ਜੀ, ਕੁਲਦੀਪ ਕੰਠ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਕੁਲਦੀਪ ਕੰਠ। ਅੱਜ ਸਾਡਾ ਇੱਕ ਗੀਤ ਡਿਊਟ Song record ਹੋਇਆ ਹੈ।
ਠੀਕ ਹੈ ਜੀ।
ਸਾਡੇ ਬੀਬੀ ਜੀ, ਮੈਡਮ ਸੁਦੇਸ਼ ਕੁਮਾਰੀ ਜੀ। ਲਾਉਂਦੇ ਆਂ ਰੌਣਕਾਂ ਵਿਆਹਾਂ ਦੇ ਵਿੱਚ, ਪਾਉਂਦੇ ਆਂ ਧਮਾਲਾਂ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ।
ਤੇ ਕੰਠ ਜੀ, ਤੁਹਾਡਾ ਨਾ ਸਕੇਲ ਬਹੁਤ ਹਾਈ ਪਿਚ ਦਾ, ਤੁਹਾਨੂੰ ਸੁਣ ਕੇ ਲਾਭ ਹੀਰਾ ਜੀ ਤੇ ਲੈਂਬਰ ਹੁਸੈਨਪੁਰੀ ਹੋਰੀਂ, ਬਖਸ਼ੀ ਬਿੱਲਾ ਜੀ, ਹਾਈ ਪਿਚ ਵਾਲੇ ਕਲਾਕਾਰ ਯਾਦ ਆਉਂਦੇ ਆ। ਵੈਸੇ ਤੁਸੀਂ ਗਾਣਾ ਆ ਵੀ ਬੜਾ ਠੁੱਕ ਕੇ ਗਾਇਆ ਤੇ ਇਹ ਗਾਣਾ ਤਾਂ ਅਸੀਂ ਅਜੇ ਨਹੀਂ ਸੁਣਾਉਣਾ ਚਾਹੁੰਦੇ ਆਪਦੇ ਸਰੋਤਿਆਂ ਨੂੰ, ਕਿਉਂਕਿ ਇਹਦਾ ਤੁਸੀਂ ਅਜੇ ਵੀਡੀਓ ਬਣਾਉਣਾ ਹੈ। ਅਸੀਂ ਚਾਹੁੰਦੇ ਹਾਂ ਕਿ ਪੁਰਾਣਾ ਗੀਤ, ਆਪਣਾ ਕੋਈ ਹੋਰ ਗੀਤ ਸੁਣਾ ਦਿਓ, ਜਿਹੜਾ ਲੋਕਾਂ ਨੂੰ ਪਤਾ ਲੱਗੇ ਵੀ ਰੇਸ਼ਮ ਜਗਾੜੀ ਝੂਠ ਨਹੀਂ ਬੋਲਦਾ, ਕੁਲਦੀਪ ਕੰਠ ਜੀ ਵਾਕਈ ਠੁੱਕ ਕੇ ਗਾਉਂਦੇ ਆ। ਫਿਰ ਇੱਥੇ ਸਰੋਤੇ ਤੁਹਾਡੇ ਗੀਤ ਨੂੰ ਲਾਈਕ ਸ਼ੇਅਰ ਕਰਨਗੇ ਪੂਰਾ ਡਟ ਕੇ। ਆਉਣ ਦਿਓ ਕੋਈ।
ਹੋਏ ਰਾਜ ਭਾਗ ਸਭ ਇੱਥੇ ਹੀ ਰਹਿ ਜੂ, ਨਾਲ ਕਿਹੜਾ ਕੋਈ ਚੱਕ ਕੇ ਲੈ ਜੂ।
ਆਹਾ।
ਹੋਏ ਰਾਜ ਭਾਗ ਸਭ ਇੱਥੇ ਹੀ ਰਹਿ ਜੂ, ਨਾਲ ਕਿਹੜਾ ਕੋਈ ਚੱਕ ਕੇ ਲੈ ਜੂ। ਗੱਲ 16 ਆਨੇ ਸੱਚੀ, ਇਹ ਦੁਨੀਆ ਆਂਹਦੀ ਐ, ਬਈ ਦੁਨੀਆ ਆਂਹਦੀ ਐ, ਬੰਦੇ ਨਾਲ ਕੁਝ ਨਹੀਂ ਜਾਂਦਾ ਬਈ, ਇੱਕ ਇੱਜ਼ਤ ਜਾਂਦੀ ਐ।
ਵਾਹ ਵਾਹ।
ਬੰਦੇ ਨਾਲ ਕੁਝ ਨਹੀਂ ਜਾਂਦਾ ਭਰਾਵੋ, ਇੱਜ਼ਤ ਜਾਂਦੀ ਐ। ਬੰਦੇ ਨਾਲ ਕੁਝ ਨਹੀਂ ਜਾਂਦਾ ਬਈ, ਇੱਕ ਇੱਜ਼ਤ ਜਾਂਦੀ ਐ।
ਵਾਹ ਜੀ ਵਾਹ, ਬਹੁਤ ਸੋਹਣਾ, ਬਹੁਤ ਸੋਹਣਾ। ਇਹ ਆਪਣੇ ਸ਼ੰਮੀ ਜੀ ਹਾਂ ਜੀ, ਇਹ ਵੀ ਬਹੁਤ ਅੱਛਾ ਗਾਉਂਦੇ ਆ ਤੇ ਇਹਨਾਂ ਦੀ ਤਾਂ ਕਿਆ ਬਾਤ ਹੈ। ਇਹ ਵੀ ਥੋੜ੍ਹੇ ਦਿਨ ਹੀ ਪਹਿਲਾਂ ਇਹਨਾਂ ਦਾ ਗਾਣਾ ਰਿਲੀਜ਼ ਹੋਇਆ, ਉਹ ਮੈਂ ਸ਼ੇਅਰ ਕੀਤਾ ਆਪਣੇ ਪੇਜ ਤੇ, ਤੇ ਤੁਸੀਂ ਸੁਣਿਓ ਬਾਬਿਤ ਜੀ ਦਾ ਤੇ ਸ਼ੰਮੀ ਜੀ ਦਾ। ਤੇ ਇੱਧਰ ਆਪਣੇ ਭਾਈ ਸਾਹਿਬ ਵੀਡੀਓ ਡਾਇਰੈਕਟਰ ਜੀ ਹੈ। ਹਾਂਜੀ, ਤਾਂ ਆਪਣੇ ਬਾਰੇ ਚਾਨਣਾ ਪਾਓ ਜੀ, ਆਪਣਾ ਸ਼ੁਭ ਨਾਮ?
ਕੁਲਵਿੰਦਰ ਸਿੰਘ ਜੀ।
ਹਾਂਜੀ, ਤੇ ਕੁਲਵਿੰਦਰ ਸਿੰਘ।
ਇਹ ਨੇ ਬਾਈ ਕੁਲਵਿੰਦਰ ਸਿੰਘ ਜੀ।
ਹਾਂਜੀ।
ਚੱਕ ਅਲੀ ਸ਼ੇਰ ਤੋਂ।
ਚੱਕ ਅਲੀ ਸ਼ੇਰ ਤੋਂ।
ਬਾਈ ਬਲਜਿੰਦਰ ਸਿੰਘ ਜੀ, ਬਾਈ ਬਲਜਿੰਦਰ ਚੱਕ ਅਲੀ ਸ਼ੇਰ।
ਠੀਕ ਹੈ।
ਧਮਕ ਪੰਜਾਬ ਦੀ ਪ੍ਰੋਗਰਾਮ ਤੋਂ ਉਹਨਾਂ ਦੇ ਛੋਟੇ ਬ੍ਰਦਰ ਨੇ।
ਠੀਕ ਹੈ ਜੀ, ਠੀਕ ਹੈ। ਤੇ ਹੋਰ ਕੁਝ ਕਹਿਣਾ ਚਾਹੋਗੇ ਜੀ ਤੁਸੀਂ? ਆਓ ਜੀ ਸੁਦੇਸ਼ ਜੀ, ਅੱਜ ਤੁਸੀਂ ਕੁਲਦੀਪ ਕੰਠ ਜੀ ਨਾਲ ਗੀਤ ਗਾਇਆ, ਤੁਹਾਨੂੰ ਕਿੱਦਾਂ ਦਾ ਲੱਗਾ ਗੀਤ?
ਗਾਣੇ ਬਾਰੇ ਤਾਂ ਮੈਂ ਇੰਨੀ ਕੁ ਖੁਸ਼ ਸੀ ਨਾ ਵੀ ਇੰਨਾ ਕੁ ਸੋਹਣੀ ਕੰਪੋਜੀਸ਼ਨ, ਹਾਂ, ਔਰ ਇਹਦੇ ਜਿਹੜੇ ਲਿਰਿਕਸ ਨੇ, ਹਾਂਜੀ, ਸਾਡੇ ਲਸਾੜਾ ਸਾਹਿਬ, ਹਾਂਜੀ, ਗੁਰਚਰਨ
ਲਸਾੜਾ ਜੀ, ਅਮਰੀਕਾ ਵਾਲੇ।
ਹਾਂ, ਅਮਰੀਕਾ ਵਾਲੇ, USA ਤੋਂ। ਹਾਂਜੀ। ਕਿਆ ਹੀ ਬਾਤ ਆ, ਬਹੁਤ ਸੋਹਣੇ ਲਿਰਿਕਸ ਲਿਖੇ ਨੇ ਉਹਨਾਂ ਨੇ।
ਠੀਕ ਹੈ ਜੀ।
ਕੰਪੋਜੀਸ਼ਨ ਮੇਰੇ ਛੋਟਾ ਵੀਰ ਵੀ ਆ, ਮੇਰਾ ਬੱਚਾ ਵੀ ਲਾ ਲਓ ਤੁਸੀਂ, ਬੇਟਾ ਆ। ਹਾਂਜੀ। ਇਹ ਆਪਣਾ ਕੁਲਦੀਪ, ਹਾਂਜੀ, ਕੰਠ। ਹਾਂਜੀ। ਕੁਲਦੀਪ ਕੰਠ ਨੇ ਵੀ, ਆਪ ਵੀ ਬਹੁਤ ਖੁਦ ਇੰਨੇ ਸੁਰੀਲੇ ਫਨਕਾਰ ਨੇ ਇਹ, ਹਾਂਜੀ, ਕਲਾਕਾਰ ਨੇ ਇਹ। ਹਾਂਜੀ। ਹੈਂ। ਸੋ ਇਹਨਾਂ ਨਾਲ ਮੈਂ ਡਿਊਟ ਕੀਤਾ ਹੈ, ਬਾ ਕਮਾਲ, ਬਹੁਤ ਸੋਹਣਾ ਗਾਣਾ ਆ। ਸੋ ਉਮੀਦ ਕਰਦੀ ਹਾਂ ਕਿ ਮੈਂ ਗਾਇਆ ਨਾ, ਮੈਨੂੰ ਬਹੁਤ ਮਜ਼ਾ ਆਇਆ। ਸੋ ਉਮੀਦ ਕਰਦੀ ਹਾਂ ਕਿ ਜਦੋਂ ਤੁਸੀਂ ਸੁਣਨਾ, ਤੁਹਾਨੂੰ ਵੀ ਜ਼ਰੂਰ ਮਜ਼ਾ ਆਊਗਾ। ਹਾਂਜੀ। ਸੋ ਦੱਬ ਕੇ ਤੁਸੀਂ ਸਾਰਿਆਂ ਨੇ ਸ਼ੇਅਰ ਕਰਨਾ, ਸਪੋਰਟ ਕਰਨੀ ਹੈ ਸਾਰਿਆਂ ਨੂੰ। ਤੇ ਇੱਧਰ ਬੈਠੇ ਨੇ ਸਾਡੇ ਵੀਡੀਓ ਡਾਇਰੈਕਟਰ ਕੁਲਵਿੰਦਰ ਜੀ।
Very good.
ਤੇ ਇਹਨਾਂ ਨੇ ਇਸ ਗੀਤ ਦਾ ਬਹੁਤ ਸੋਹਣਾ ਵੀਡੀਓ ਤਿਆਰ ਕਰਨਾ ਆ।
ਠੀਕ ਹੈ ਜੀ।
ਜੋ ਤੁਹਾਡੇ ਰੂਬਰੂ ਕਨਸੈਪਟ ਤਿਆਰ ਹੋ ਚੁੱਕਾ ਸਾਰਾ।
ਕਨਸੈਪਟ ਤਿਆਰ ਹੋ ਚੁੱਕਾ। ਠੀਕ ਹੈ ਜੀ।
ਸਕ੍ਰਿਪਟ ਸਾਰੀ ਤਿਆਰ ਆ।
ਠੀਕ ਹੈ ਜੀ।
ਸੋ ਜਲਦੀ ਰੂਬਰੂ ਕਰ ਰਹੇ ਆ ਤੁਹਾਡੇ। ਸੋ ਦੱਬ ਕੇ ਸ਼ੇਅਰ ਕਰਿਓ ਤੁਸੀਂ, ਸਪੋਰਟ ਕਰਿਓ ਸਾਰੇ।
ਹਾਂਜੀ, ਕੁਲਦੀਪ ਜੀ, ਇੱਕ ਅੱਧਾ ਹੋਰ ਆਉਣ ਦੇ, ਛੋਟਾ ਜਿਹਾ ਕੋਈ ਛੱਡ ਦਿਓ, ਪਤਾ ਲੱਗੇ ਕੋਈ।
ਹੋ ਭੈਣ ਘਰੇ ਜਾ ਕੇ ਨਾ ਸ਼ਰਾਬ ਮੰਗੀਏ, ਭੁੱਖ ਲੱਗੀ ਹੋਵੇ ਖਾਣ ਤੋਂ ਨਾ ਸੰਗੀਏ।
ਵਾਹ ਵਾਹ। ਹਾਂ।
ਭੈਣ ਘਰੇ ਜਾ ਕੇ ਨਾ ਸ਼ਰਾਬ ਮੰਗੀਏ, ਭੁੱਖ ਲੱਗੀ ਹੋਵੇ ਖਾਣ ਤੋਂ ਨਾ ਸੰਗੀਏ। ਗੱਲ ਨਾ ਕਿਸੇ ਦੀ ਕਦੇ ਐਵੇਂ ਜੋੜੀਏ, ਗੱਲ ਨਾ ਕਿਸੇ ਦੀ ਕਦੇ ਐਵੇਂ ਜੋੜੀਏ। ਕਹਿਣਾ ਪੰਚਾਇਤ ਦਾ, ਓ ਕਹਿਣਾ ਪੰਚਾਇਤ ਦਾ ਕਦੇ ਨਾ ਮੋੜੀਏ।
ਆਹਾ। ਵਾਹ ਵਾਹ।
ਕਹਿਣਾ ਪੰਚਾਇਤ ਦਾ ਕਦੇ ਨਾ ਮੋੜੀਏ, ਕਹਿਣਾ ਪੰਚਾਇਤ ਦਾ ਕਦੇ ਨਾ ਮੋੜੀਏ।
ਵੈਰੀ ਗੁੱਡ, ਵੈਰੀ ਗੁੱਡ, ਵਾਹ। ਜੀਓ ਜੀ, ਜੀਓ, ਬਹੁਤ ਖੂਬ।